ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਤਰਾਵੜੀ ਮੰਡੀ ਦੇ ਵਿੱਚ 1509 ਦਾ ਰੇਟ 2425 ਰੁਪਏ ਤੱਕ ਲੱਗਿਆ। 1121 ਦਾ ਰੇਟ 4600 ਰੁਪਏ ਲੱਗਿਆ। 1718 ਦਾ ਰੇਟ 4300 ਰੁਪਏ ਲੱਗਿਆ। ਸਿਰਸਾ ਮੰਡੀ ਦੇ ਵਿੱਚ 1509 ਦਾ ਰੇਟ 2301 ਰੁਪਏ ਲੱਗਿਆ। ਗਦਰਪੁਰ ਮੰਡੀ ਦੇ ਵਿੱਚ 1509 ਦਾ ਰੇਟ 2400 ਰੁਪਏ ਤੱਕ ਲੱਗਿਆ। ਬੁਲੰਦ ਸ਼ਹਿਰ ਦੇ ਵਿੱਚ 1509 ਦਾ ਰੇਟ 2512 ਰੁਪਏ ਤੱਕ ਲੱਗਿਆ। ਬੂੰਦੀ ਮੰਡੀ ਦੇ ਵਿੱਚ 1509 ਦਾ ਰੇਟ 2000 ਰੁਪਏ ਲੱਗਿਆ। 1718 ਦਾ ਰੇਟ 3700 ਰੁਪਏ ਲੱਗਿਆ। 1847 ਦਾ ਰੇਟ 3000 ਰੁਪਏ ਤੱਕ ਲੱਗਿਆ। ਟੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2400 ਰੁਪਏ ਲੱਗਿਆ। ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2450 ਰੁਪਏ ਲੱਗਿਆ। ਦਾਦਰੀ ਮੰਡੀ ਦੇ ਵਿੱਚ 1509 ਦਾ ਰੇਟ 2570 ਰੁਪਏ ਤੱਕ ਲੱਗਿਆ। ਰਤੀਆ ਮੰਡੀ ਦੇ ਵਿੱਚ 1509 ਦਾ ਰੇਟ 2321 ਰੁਪਏ ਤੱਕ ਲੱਗਿਆ। ਅਲੀਗੜ੍ਹ ਮੰਡੀ ਦੇ ਵਿੱਚ 1718 ਦਾ ਰੇਟ 4025 ਰੁਪਏ ਤੱਕ ਲੱਗਿਆ। 1847 ਦਾ ਰੇਟ 3410 ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ 1121 ਦਾ ਰੇਟ 4400 ਰੁਪਏ ਤੱਕ ਲੱਗਿਆ। 1718 ਦਾ ਰੇਟ 4375 ਰੁਪਏ। ਡਬਰਾ ਮੰਡੀ ਦੇ ਵਿੱਚ 1509 ਦਾ ਰੇਟ 2310 ਰੁਪਏ। 1718 ਦਾ ਰੇਟ 3950 ਰੁਪਏ। 1847 ਦਾ ਰੇਟ 3410 ਰੁਪਏ ਤੱਕ ਲੱਗਿਆ। ਬਾਸਮਤੀ ਦੇ ਰੇਟਾਂ ਦੀ ਵੀਡੀਓ ਜਾਣਨ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰੋ ਜੀ।